ਤਾਂ ਡੇਰਾ ਪਠਾਣਾ ਪਿੰਡ ਦੇ ਵਿੱਚ ਦੇਖ ਸਕਦੇ ਹੋ, ਇੱਕ ਪਾਸੇ ਸੁਖਜਿੰਦਰ ਰੰਧਾਵਾ ਖੜੇ ਨੇ ਔਰ ਦੂਜੇ ਪਾਸੇ aam aadmi party ਦੇ ਉਮੀਦਵਾਰ ਗੁਰਦੀਪ ਰੰਧਾਵਾ ਮੌਕੇ ਤੇ ਪਹੁੰਚ ਗਏ। ਰੰਧਾਵਾ ਸਾਹਿਬ, ਬੜੀ ਤਣਾਅਪੂਰਨ ਸਥਿਤੀ ਆ, ਇਨਫੋਰਮੇਸ਼ਨ ਹੈ ਤੁਹਾਡੇ ਕੋਲ?
ਇਹ ਬਦਮਾਸ਼ੀ ਕਰਨ ਗਿੱਝਾ, ਠੀਕ ਨਹੀਂ? ਇਹ ਕਰਦਾ ਬਦਮਾਸ਼ੀ, ਇਹ ਬੰਦੇ ਮਰਵਾਉਣ ਗਿੱਝਾ। ਅੱਜ ਵੀ ਇਹਦਾ ਇੱਕੋ ਹੀ ਟਾਰਗੇਟ ਹੈ ਕਿ ਮੈਂ ਗੁੰਡਾਗਰਦੀ ਕਰਾਉਣੀ ਹੈ। ਉਹ ਗੁੰਡਾਗਰਦੀ ਤੁਹਾਡਾ ਕੋਈ ਗੱਲ ਨਹੀਂ, ਮੈਂ ਆ ਗਿਆ, ਟੈਨਸ਼ਨ ਨਾ ਲਓ ਤੁਸੀਂ।
ਇੱਕ ਪੁਲਿਸ ਨੇ ਇੱਕ ਵਿਅਕਤੀ ਨੂੰ ਇੱਥੋਂ ਹੀ ਫੜਿਆ ਹੈ, ਉਹ ਤਰਨਤਾਰਨ ਦਾ ਵਿਅਕਤੀ ਸੀਗਾ, ਤਰਨਤਾਰਨ ਦਾ ਵਿਅਕਤੀ ਸੀਗਾ।
ਕੋਈ ਗੱਲ ਨਹੀਂ, ਮੈਂ ਆ ਗਿਆ, ਹੁਣ ਦੇਖਦਾ ਮੈਂ ਕੌਣ ਕਿਹੜੀ ਗੁੰਡਾਗਰਦੀ।
ਉਹ ਆਰੋਪ ਲਗਾ ਰਹੇ ਕਿ ਗੈਂਗਸਟਰ ਦੇ ਲੋਕਾਂ ਨੇ ਆ ਕੇ ਉਹਨਾਂ ਦੇ ਇੱਕ ਵਿਅਕਤੀ ਨਾਲ ਕੁੱਟਮਾਰ ਕੀਤੀ।
ਉਹਨਾਂ ਦਾ ਕਹਿਣਾ ਕੋਈ ਅੱਗਜਣੀ ਵਗੈਰਾ ਦੀ ਕੋਸ਼ਿਸ਼ ਕੀਤੀ ਗਈ ਆ ਕੇ।
ਦੇਖੋ ਜੀ, ਇਹਨਾਂ ਲੋਕਾਂ ਨੇ ਗੈਂਗਸਟਰ ਪਾਲੇ, ਅੱਜ ਇਹਨਾਂ ਨੂੰ ਗੈਂਗਸਟਰਾਂ ਕੋਲ ਡਰ ਆਉਂਦਾ। ਮੇਰੀ ਗੱਡੀਆਂ ਨੇ, ਮੇਰੀਆਂ ਗੱਡੀਆਂ ਦੇ ਨਾਲ ਦੇਖੋ ਕਿਹੜਾ ਗੈਂਗਸਟਰ ਆਇਆ। ਮੇਰੇ ਘਰ ਦੇ ਪਰਿਵਾਰ ਆ, ਮੇਰਾ ਬੇਟਾ, ਮੈਂ ਆਇਆ ਵਾਂ, ਆ ਮੇਰਾ ਰਿਸ਼ਤੇਦਾਰ ਮੇਰੇ ਨਾਲ ਨੇ। ਦੱਸੋ ਜੀ ਕਿਹੜਾ ਗੈਂਗਸਟਰ ਹੈ? ਜਿਹੜੇ ਬੰਦਿਆਂ ਨੇ ਗੈਂਗਸਟਰ ਖੁਦ ਪਾਲੇ ਨੇ, ਅੱਜ ਇਹਨਾਂ ਲੋਕਾਂ ਨੂੰ ਉਹਨਾਂ ਗੈਂਗਸਟਰਾਂ ਕੋਲ ਡਰ ਆਉਣ ਲੱਗ ਗਿਆ, ਠੀਕ ਨਹੀਂ? ਇਹ ਬੰਦਾ ਤਾਂ ਗਿੱਝਾ, ਪਿਛਲੀ 5 ਸਾਲਾਂ 'ਚ ਇਹਨੇ 6-7 ਕਤਲ ਕਰਵਾਤੇ ਡੇਰਾ ਬਾਬਾ ਨਾਨਕ ਹਲਕੇ 'ਚ। ਇਹਨੂੰ ਕਿਹੜਾ ਲੋਕ ਨਹੀਂ ਜਾਣਦੇ?
ਪਰ ਤੁਸੀਂ ਹੁਣ ਦੋਨੋਂ ਲੀਡਰ ਇੱਥੇ ਖੜੇ ਹੋ, ਵਰਕਰ ਤੁਹਾਡੇ ਆਹਮੋ ਸਾਹਮਣੇ ਹੋ ਰਹੇ ਨੇ, ਆਪਸ ਦੇ ਵਿੱਚ ਝੜਪ ਵੀ ਦੇਖਣ ਨੂੰ ਮਿਲੀ।
ਬਿਲਕੁਲ ਰੱਖ ਰਹੀ ਤੁਹਾਡੇ ਸਾਹਮਣੇ, ਇੱਥੇ ਆਪਾਂ ਕਦੋਂ ਦੇ ਖੜੇ ਆ, ਪਰ ਇਹ ਪੁਲਿਸ ਅੰਦਰ ਗਈ ਆ? ਨਹੀਂ ਗਈ। ਜਦੋਂ ਸਭ
ਇਸ ਤਰੀਕੇ ਨਾਲ ਲੀਡਰਾਂ ਨੂੰ ਅੱਗੇ ਸ਼ਾਂਤ ਕਰਨਾ ਚਾਹੀਦਾ ਮਾਹੌਲ, ਕਿ ਜਿਸ ਤਰੀਕੇ ਨਾਲ ਮਾਹੌਲ ਬਣਾਇਆ ਜਾ ਰਿਹਾ ਉਸ ਤਰ੍ਹਾਂ ਬਣਾਉਣਾ ਚਾਹੀਦਾ?
ਵੇਖੋ ਗੱਲ ਸੁਣ, ਇੱਥੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਇਹਨਾਂ ਨੂੰ ਆਣ ਕੇ ਪੈ ਗਏ, ਇਹਨਾਂ ਦਾ ਟੈਲੀਫੋਨ ਗਿਆ, ਫਿਰ ਲੀਡਰ ਨਾ ਪਹੁੰਚੇ ਆਪਣੇ ਵਰਕਰ ਨੂੰ, ਤੇ ਇਹ ਇਸ ਕਰਕੇ ਪਹੁੰਚਿਆ ਨਾ ਆਖਿਆ ਜੀ ਪਿੰਡ ਵਾਲੇ ਨਹੀਂ ਗਏ, ਇਹ ਸਾਨੂੰ ਬਾਹਰਲੇ ਬੰਦੇ ਪੈ ਗਏ, ਤੇ ਉਹਦਾ ਪ੍ਰਤੱਖ ਆ ਹੀ ਗਿਆ ਕਿ ਸਬੂਤ ਮਿਲ ਗਿਆ ਕਿ ਬੰਦਾ ਇੱਕ ਬਾਹਰਲਾ ਫੜ ਲਿਆ।
ਪੋਲਿੰਗ ਪ੍ਰਭਾਵਿਤ।
ਮੈਂ ਤੇ ਇਹ ਕਹਿੰਦਾ ਜਿਹੜਾ ਉਹਨੇ ਕਿਹਾ ਨਾ ਇਹ ਆ ਬੰਦੇ ਦਾ ਪੁੱਤ ਆ ਨਾ, ਇਹ ਜਾ ਕੇ ਅਨਸਾਰੀ ਦਾ ਐਕਸ਼ਨ ਕਰੇ, ਮੈਂ ਜਵਾਬ ਦਊਂ। ਯਾਰ ਗੱਲ ਸੁਣੋ, ਉਹ ਜਿਹਨੇ ਐਪਲੀਕੇਸ਼ਨ ਦੇ ਕੇ ਅਨਸਾਰੀ ਨੂੰ ਸੱਦਿਆ ਸੀ, ਜਦੋਂ 10 ਲੱਖ ਦੀ ਮੇਰੇ ਕੋਲ ਫਿਰੌਤੀ ਮੰਗੇ, ਜੱਗੂ ਭਗਵਾਨਪੁਰੀਏ ਦੇ ਅਗੇਂਸਟ ਮੈਂ ਡੀਐਸਪੀ ਕਢਵਾਇਆ, ਤੇ ਫਿਰ ਜੱਗੂ ਭਗਵਾਨਪੁਰੀਏ ਇਹਨਾਂ ਦਾ ਮਾਮਾ ਕਿ ਸਾਡੇ ਨਾਲ ਆ?
ਦੱਸੋ ਇਹਦਾ ਤਕਰਾਰ ਵਧੇਗੀ ਨਹੀਂ ਹੋਰ ਜਿੱਦਾਂ ਆਹਮੋ ਸਾਹਮਣੇ ਲੀਡਰ ਖਲੋ ਗਏ ਨੇ।
ਕੋਈ ਗੱਲ ਨਹੀਂ ਇਹ ਤਾਂ ਯਾਰ, ਕੋਈ ਨਹੀਂ, ਇੱਦਾਂ ਨਹੀਂ ਕਿ ਇਹਨਾਂ ਕੋਲ ਗੁੰਡਿਆਂ ਕੋਲੋਂ ਡਰਿਆ ਜਾਏਗਾ।
ਇਹ ਤਸਵੀਰ ਤੁਸੀਂ ਲਗਾਤਾਰ ਲਾਈਵ ਦੇਖ ਰਹੇ ਹੋ। ਇਸ ਪਾਸੇ ਗੁਰਦੀਪ ਰੰਧਾਵਾ ਖੜੇ ਹੋਏ, ਤੁਹਾਨੂੰ ਤਸਵੀਰ ਸ਼ਬਦਾਂ ਦੇ ਜ਼ਰੀਏ ਅਸੀਂ ਔਰ ਕੈਮਰੇ ਦੇ ਜ਼ਰੀਏ ਬਿਆਨ ਕਰ ਪਾ ਰਹੇ ਹਾਂ। ਇਸ ਪਾਸੇ ਗੁਰਦੀਪ ਰੰਧਾਵਾ ਖੜੇ ਨੇ, aam aadmi party ਦੇ ਉਮੀਦਵਾਰ। ਸੈਂਟਰ ਜਾ ਖੜਾ ਉਧਰ, ਮੈਂ ਅੰਦਰ ਜਾਂਦਾ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਲਗਾਤਾਰ aam aadmi party ਦੇ ਇਹ ਮਹਿਜ਼ 15 ਕੁ ਫੁੱਟ ਦਾ ਡਿਸਟੈਂਸ ਹੋਏਗਾ ਆਪਸੀ ਦੋਵੇਂ ਧਿਰਾਂ ਦੇ ਵਿਚਾਲੇ। ਤਾਂ ਇੱਕ ਪਾਸੇ ਸੁਖਜਿੰਦਰ ਰੰਧਾਵਾ, ਇਸ ਪਾਸੇ ਸੁਖਜਿੰਦਰ ਰੰਧਾਵਾ ਨੂੰ ਤੁਸੀਂ ਦੇਖ ਪਾ ਰਹੇ ਹੋ, ਗੁਰਦਾਸਪੁਰ ਤੋਂ ਐਮਪੀ ਔਰ ਕਾਂਗਰਸੀ ਉਮੀਦਵਾਰ ਜਤਿੰਦਰ ਕੌਰ ਦੇ ਹਸਬੈਂਡ ਸੁਖਜਿੰਦਰ ਰੰਧਾਵਾ ਦੀ ਤਸਵੀਰਾਂ ਤੁਸੀਂ ਲਗਾਤਾਰ ਦੇਖ ਪਾ ਰਹੇ ਹੋ।
ਔਰ ਇਹ ਡੇਰਾ ਪਠਾਣਾ ਪਿੰਡ ਹੈ ਔਰ ਖੱਬੇ ਪਾਸੇ aam aadmi party ਦੇ ਉਮੀਦਵਾਰ ਗੁਰਦੀਪ ਰੰਧਾਵਾ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਇਸ ਪਿੰਡ ਦੇ ਵਿੱਚ ਲਗਾਤਾਰ ਸਥਿਤੀ ਜਿਹੜੀ ਹੈ ਬੜੀ ਤਣਾਅਪੂਰਨ ਬਣੀ ਹੋਈ ਹੈ ਔਰ ਪੁਲਿਸ ਪਾਰਟੀ ਵਿਚਾਲੇ ਖੜੀ ਹੈ, ਸੜਕ ਦੇ ਵਿਚਾਲੇ। ਹੋਰ ਦੂਰ ਲਿਜਾ ਕੇ ਆਪਾਂ ਤੁਹਾਨੂੰ ਹੋਰ ਵਧੀਆ ਤਰੀਕੇ ਦੇ ਨਾਲ ਇਸ ਪਿੰਡ ਦੇ ਹਾਲਾਤ ਦਿਖਾਵਾਂਗੇ। ਵੋਟਾਂ ਪ੍ਰਕਿਰਿਆ ਨੂੰ ਸ਼ੁਰੂ ਹੋਏ ਮਹਿਜ਼ ਹਜੇ ਡੇਢ ਘੰਟਾ ਹੋਇਆ, 7 ਵਜੇ ਵੋਟਾਂ ਸ਼ੁਰੂ ਹੋਈਆਂ ਸੀਗੀਆਂ। ਔਰ ਹੁਣ ਇਸ ਪਾਸੇ ਤੁਸੀਂ ਦੇਖੋ, ਇਹ ਤਸਵੀਰ ਤੁਹਾਨੂੰ ਆਪਾਂ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਡੇਰਾ ਪਠਾਣਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਥੋੜਾ ਹੋਰ ਰਾਜਵੀਰ ਜੇ ਉੱਚਾ ਕਰਕੇ ਆਪਾਂ ਦਿਖਾਈਏ ਤਾਂ ਇਹ ਤਸਵੀਰ ਹੈ। ਇੱਕ ਪਾਸੇ ਸੁਖਜਿੰਦਰ ਰੰਧਾਵਾ ਖੜੇ ਨੇ ਇਸ ਪਾਸੇ ਔਰ ਦੂਜੇ ਪਾਸੇ ਗੁਰਦੀਪ ਰੰਧਾਵਾ, aam aadmi party ਦੇ ਲੋਕ ਖੜੇ ਨੇ, aam aadmi party ਦੇ ਉਮੀਦਵਾਰ ਖੜੇ ਹੋਏ ਨੇ। ਇੱਥੇ ਲਗਾਤਾਰ ਦੋਵੇਂ ਤੇ ਆਰੋਪ ਜਾ ਰਹੇ, ਗੁੰਡਾ ਕੀਤੀ ਜਾ ਰਹੀ ਹੈ, ਵੋਟਾਂ ਦੀ ਪ੍ਰਕਿਰਿਆ ਨੂੰ ਖਰਾਬ ਕੀਤਾ ਜਾ ਰਿਹਾ, ਦੋਵੇਂ ਵੱਲੋਂ ਇਹ ਆਰੋਪ ਲਗਾਏ ਜਾ ਰਹੇ ਨੇ। ਔਰ ਪੁਲਿਸ ਪਾਰਟੀ ਵਿੱਚ ਖੜੀ ਤੁਸੀਂ ਦੇਖ ਰਹੇ ਹੋ ਕਿ ਲਾਅ ਐਂਡ ਆਰਡਰ ਮੇਨਟੇਨ ਲਈ ਖੜੀ। ਇੱਥੇ ਸਥਿਤੀ ਬਹੁਤ ਜ਼ਿਆਦਾ ਤਣਾਅਪੂਰਨ ਬਣ ਗਈ ਹੈ। ਤਸਵੀਰਾਂ ਡੇਰਾ ਬਾਬਾ ਨਾਨਕ ਹਲਕੇ ਦੀਆਂ ਨੇ ਔਰ ਇੱਕ ਪਾਸੇ ਤੁਹਾਨੂੰ ਹੁਣ ਹੋਰ ਕਲੀਅਰ ਤਸਵੀਰਾਂ ਦਿਖਾਵਾਂਗੇ। ਡੇਰਾ ਬਾਬਾ ਨਾਨਕ ਹਲਕਾ ਬੇਹੱਦ ਤਣਾਅਪੂਰਨ ਸਥਿਤੀ ਇੱਥੇ ਬਣਦੀ ਜਾ ਰਹੀ ਹੈ। ਹਲਕੇ ਦੇ ਵਿੱਚ ਵੋਟਾਂ ਦੀ ਪ੍ਰਕਿਰਿਆ ਸ਼ੁਰੂ ਹੋਏ। ਇਸ ਪਾਸੇ ਇੱਕ ਧਿਰ ਖੜਾ ਹੈ, ਸੁਖਜਿੰਦਰ ਸਿੰਘ ਰੰਧਾਵਾ ਦਾ ਧਿਰ ਖੜਾ ਹੈ, ਸੁਖਜਿੰਦਰ ਸਿੰਘ ਰੰਧਾਵਾ ਆਪ ਖੜੇ ਨੇ ਔਰ ਦੂਜੇ ਪਾਸੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਗੁਰਦੀਪ ਰੰਧਾਵਾ ਖੜੇ ਨੇ। ਗੁਰਦੀਪ ਰੰਧਾਵਾ ਜੋ aam aadmi party ਦੇ ਉਮੀਦਵਾਰ ਨੇ, ਉਹ ਖੜੇ ਨੇ। ਕਿਸੇ ਸਮੇਂ ਸੁਖਜਿੰਦਰ ਰੰਧਾਵਾ ਦੇ ਸਾਥੀ ਹੁੰਦੇ ਸੀਗੇ, ਹੁਣ ਆਹਮੋ ਸਾਹਮਣੇ ਖੜੇ ਨੇ ਔਰ ਇੱਕ ਦੂਜੇ ਨੂੰ ਦੋਵੇਂ ਹੀ ਲਲਕਾਰ ਰਹੇ ਨੇ, ਦੋਵੇਂ ਹੀ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਕਰ ਰਹੇ ਨੇ, ਦੋਵੇਂ ਹੀ ਇੱਕ ਦੂਜੇ ਤੇ ਗੁੰਡਾਗਰਦੀ ਦਾ ਆਰੋਪ ਲਗਾ ਰਹੇ ਨੇ। ਔਰ ਵਿਚਾਲੇ ਤੁਸੀਂ ਦੇਖ ਪਾ ਰਹੇ ਹੋ ਕਿ ਪੁਲਿਸ ਬਲ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਹੈ, ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਇੱਥੇ ਤਾਇਨਾਤ ਹੈ। ਸੜਕ ਵਿਚਾਲੇ ਪੁਲਿਸ ਤਾਇਨਾਤ ਹੈ ਤਾਂ ਕਿ ਲਾਅ ਐਂਡ ਆਰਡਰ ਦੀ ਸਥਿਤੀ ਹੁਣ ਖਰਾਬ ਨਾ ਹੋ ਸਕੇ। ਔਰ ਦੋਵੇਂ ਪਾਸੇ ਧਿਰ ਜਿਹੜੇ ਨੇ, ਦੋਨੇ ਧਿਰ ਤੁਸੀਂ ਦੇਖ ਸਕਦੇ ਹੋ ਇੱਕ ਦੂਜੇ ਨੂੰ ਲਲਕਾਰ ਰਹੇ ਨੇ। ਦੋਵੇਂ ਵੱਡੇ ਨੇਤਾ ਡੇਰਾ ਬਾਬਾ ਨਾਨਕ ਹਲਕੇ ਦੇ ਇਸ ਵੇਲੇ ਮੌਕੇ ਤੇ ਮੌਜੂਦ ਨੇ, ਇੱਕ ਦੂਜੇ ਨੂੰ ਲਲਕਾਰ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖੋ ਕਿਵੇਂ ਗੁਰਦੀਪ ਰੰਧਾਵਾ ਵੀ ਲਗਾਤਾਰ ਟਕਟਕੀ ਲਗਾ ਕੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਦੇਖ ਰਹੇ ਨੇ।
ਕਿਸੇ ਵੇਲੇ ਸਾਥੀ ਹੁੰਦੇ ਸੀਗੇ, ਅੱਜ ਆਹਮੋ ਸਾਹਮਣੇ ਵਾਲੀ ਸਥਿਤੀ ਬਣੀ ਹੋਈ ਹੈ।
ਜਿਹੜੇ ਵੱਡੇ ਸਾਥੀ ਹੁੰਦੇ ਆ ਨਾ, ਜਦੋਂ ਬੜੇ ਉਹ ਜਦੋਂ ਬਣਦੇ ਨੇ, ਫਿਰ ਵੱਡੇ ਦੁਸ਼ਮਣ ਬਣਦੇ ਨੇ ਇੱਕ ਦੂਜੇ ਦੇ, ਠੀਕ ਹੈ ਨਾ? ਇਸ ਕਰਕੇ ਕੋਈ ਪਰਵਾਹ ਨਹੀਂ, ਜਿੰਨਾ ਚਿਰ ਸਾਥੀ ਓਨਾ ਚਿਰ ਸਾਥੀ, ਜਦੋਂ ਦੁਸ਼ਮਣ ਆ ਦੁਸ਼ਮਣ ਹੈ ਬਸ।
ਤੁਹਾਡੀ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਕਿ ਕੀ ਹੁਣ ਇੱਥੇ ਹਾਲਾਤ ਕਾਬੂ 'ਚ ਨੇ?
ਪ੍ਰਸ਼ਾਸਨ ਆਪਣਾ ਦੇਖ ਰਿਹਾ ਜੀ ਕੰਮ, ਪ੍ਰਸ਼ਾਸਨ ਨੇ ਆਪਣਾ ਕੰਮ ਕਰਨਾ, ਠੀਕ ਹੈ ਜੀ। ਲਾਅ ਐਂਡ ਆਰਡਰ ਸਥਿਤੀ ਨੂੰ ਪ੍ਰਸ਼ਾਸਨ ਨੇ ਆਪਣੇ ਕੰਟਰੋਲ 'ਚ ਕਰਨਾ, ਪ੍ਰਸ਼ਾਸਨ ਕਿਉਂ ਨਹੀਂ ਕਰੂਗਾ? ਠੀਕ ਹੈ ਨਾ?
ਤੁਸੀਂ ਦੇਖੋ ਕਿ ਜਿਵੇਂ ਗੁਰਦੀਪ ਰੰਧਾਵਾ ਇੱਥੇ ਖੜੇ ਨੇ ਇੱਕ ਦੂਜੇ ਵੱਲ। ਇਹ ਤਸਵੀਰ ਮੈਂ ਰਾਜਦੀਪ ਦਿਖਾਵਾਂਗਾ। ਬਿਲਕੁਲ ਸੁਖਜਿੰਦਰ ਰੰਧਾਵਾ ਨੂੰ ਤੁਸੀਂ ਦੇਖ ਪਾ ਰਹੇ ਹੋ, ਇਸ ਪਾਸੇ ਸੁਖਜਿੰਦਰ ਰੰਧਾਵਾ ਖੜੇ ਨੇ ਔਰ ਇਸੇ ਪਾਸੇ ਗੁਰਦੀਪ ਰੰਧਾਵਾ ਖੜੇ ਨੇ। ਇਹ ਚੋਣ ਅਖਾੜਾ ਹੈ ਡੇਰਾ ਬਾਬਾ ਨਾਨਕ ਦਾ, ਚੋਣ ਮੈਦਾਨ ਹੈ ਡੇਰਾ ਬਾਬਾ ਨਾਨਕ ਦਾ, ਜਿੱਥੇ ਦੋ ਵੱਡੇ ਨੇਤਾ, ਦੋ ਵੱਡੇ ਪਾਰਟੀਆਂ ਦੇ ਨੇਤਾ, ਦੋ ਵੱਡੀ ਪਾਰਟੀਆਂ ਦੇ ਵਰਕਰ ਇੱਕ ਦੂਜੇ ਨੂੰ ਆਹਮੋ ਸਾਹਮਣੇ ਹੋਏ ਹੋਏ ਨੇ। Police law and order maintain ਕਰਨ ਦੀ ਕੋਸ਼ਿਸ਼ ਕਰ ਰਹੀ ਹੈ।